ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ। AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ $30 ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ $520 ਤੋਂ ਵੱਧ ਕੇ $1343 ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ। ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ ਇੱਕ ਅਨਰਜਿਸਟਰਡ ਵਾਹਨ ਲਈ $200 ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ $150 ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰ ਹੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ ਟ੍ਰੀਟਮੈਂਟ ਕੋਰਟਾਂ ਦਾ ਵਿਸਤਾਰ ਹੋਵੇ। ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ।
AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ 30 ਡਾਲਰ ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ 520 ਡਾਲਰ ਤੋਂ ਵੱਧ ਕੇ 1343 ਡਾਲਰ ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ। ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ, ਇੱਕ ਅਨਰਜਿਸਟਰਡ ਵਾਹਨ ਲਈ 200 ਡਾਲਰ ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ 150 ਡਾਲਰ ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰ ਹੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ, ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ ਟ੍ਰੀਟਮੈਂਟ ਕੋਰਟਾਂ ਦਾ ਵਿਸਤਾਰ ਹੋਵੇ। ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ। AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ 30 ਡਾਲਰ ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ 520 ਡਾਲਰ ਤੋਂ ਵੱਧ ਕੇ 1343 ਡਾਲਰ ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ।
ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ, ਇੱਕ ਅਨਰਜਿਸਟਰਡ ਵਾਹਨ ਲਈ $200 ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ $150 ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ, ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ ਟ੍ਰੀਟਮੈਂਟ ਕੋਰਟਾਂ ਦਾ ਵਿਸਤਾਰ ਹੋਵੇ। ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ। AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ $30 ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ $520 ਤੋਂ ਵੱਧ ਕੇ $1343 ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ। ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ, ਇੱਕ ਅਨਰਜਿਸਟਰਡ ਵਾਹਨ ਲਈ $200 ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ $150 ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ, ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ ਟ੍ਰੀਟਮੈਂਟ ਕੋਰਟਾਂ ਦਾ ਵਿਸਤਾਰ ਹੋਵੇ। ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ। AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ $30 ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ $520 ਤੋਂ ਵੱਧ ਕੇ $1343 ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ। ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ ਇੱਕ ਅਨਰਜਿਸਟਰਡ ਵਾਹਨ ਲਈ $200 ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ $150 ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ।
ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ, ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ ਟ੍ਰੀਟਮੈਂਟ ਕੋਰਟਾਂ ਦਾ ਵਿਸਤਾਰ ਹੋਵੇ। ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ। AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ $30 ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ $520 ਤੋਂ ਵੱਧ ਕੇ $1343 ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ। ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ ਇੱਕ ਅਨਰਜਿਸਟਰਡ ਵਾਹਨ ਲਈ $200 ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ $150 ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰ ਹੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ, ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ ਟ੍ਰੀਟਮੈਂਟ ਕੋਰਟਾਂ ਦਾ ਵਿਸਤਾਰ ਹੋਵੇ। ਨਿਊਜ਼ੀਲੈਂਡ ਦੀ ਆਟੋਮੋਬਾਈਲ ਐਸੋਸੀਏਸ਼ਨ ਯਾਨੀ ਕਿ AA ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਸੁਰੱਖਿਆ ਲਈ ਟ੍ਰੈਫਿਕ ਉਲੰਘਣਾਵਾਂ ਤੇ ਲੱਗਦੇ ਜੁਰਮਾਨੇ ਅਤੇ ਸਜ਼ਾਵਾਂ ਨੂੰ ਮਹਿੰਗਾਈ ਅਨੁਸਾਰ ਦੋ ਗੁਣਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਜੁਰਮਾਨੇ 1999 ਤੋਂ ਬਾਅਦ ਵਧੇ ਹੀ ਨਹੀਂ ਹਨ। AA ਦੇ ਰੋਡ ਸੇਫਟੀ ਬੁਲਾਰੇ ਡਿਲਨ ਥਾਮਸਨ ਨੇ ਕਿਹਾ ਕਿ ਮੌਜੂਦਾ ਜੁਰਮਾਨਿਆਂ ਦਾ ਡਰ ਹੁਣ ਖਤਮ ਹੋ ਚੁੱਕਿਆ ਹੈ ਅਤੇ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਤੋਂ ਰੋਕਣ ਲਈ ਇਹਨਾਂ ਨੂੰ ਦੁਬਾਰਾ ਪ੍ਰਭਾਵਸ਼ਾਲੀ ਬਣਾਉਣਾ ਲਾਜ਼ਮੀ ਹੈ। ਉਹਨਾਂ ਨੇ ਦੱਸਿਆ ਹੈ ਕਿ 1999 ਵਿੱਚ ਜਦੋਂ ਤੇਜ਼ੀ ਦੀ ਉਲੰਘਣਾ ਤੇ $30 ਦਾ ਜੁਰਮਾਨਾ ਹੁੰਦਾ ਸੀ, ਤਾਂ ਉਸ ਸਮੇਂ ਦੀ ਆਮਦਨ ਮੁਤਾਬਕ ਇਹ ਕਾਫੀ ਵੱਡੀ ਰਕਮ ਹੋਇਆ ਕਰਦੀ ਸੀ, ਪਰ ਹੁਣ ਜਦੋਂ ਆਮਦਨ $520 ਤੋਂ ਵੱਧ ਕੇ $1343 ਹੋ ਗਈ ਹੈ, ਤਾਂ ਲੋਕਾਂ ਲਈ ਇਹ ਜੁਰਮਾਨਾ ਛੋਟਾ ਹੋ ਗਿਆ ਹੈ। ਥਾਮਸਨ ਦੇ ਅਨੁਸਾਰ ਖਾਸ ਤੌਰ ਤੇ ਉਹਨਾਂ ਉਲੰਘਣਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ ਹਨ, ਜਿਵੇਂ ਕਿ ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਸੀਟ ਬੈਲਟ ਨਾ ਪਾਉਣਾ, ਤੇਜ਼ ਰਫ਼ਤਾਰ ਅਤੇ ਮੋਬਾਈਲ ਫੋਨ ਆਦਿ। ਉਹਨਾਂ ਨੇ ਕਿਹਾ ਕਿ ਐਸੀਆਂ ਉਲੰਘਣਾਵਾਂ ਤੇ ਆਮ ਮਹਿੰਗਾਈ ਨਾਲੋਂ ਵੀ ਵੱਧ ਜੁਰਮਾਨੇ ਹੋਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਜੁਰਮਾਨਿਆਂ ਅਤੇ ਡੀਮੈਰਿਟ ਪੁਆਇੰਟ ਤੇ ਇਨਕੰਸਿਸਟੈਂਸੀ ਵੀ ਹੈ। ਉਦਾਹਰਨ ਵਜੋਂ ਇੱਕ ਅਨਰਜਿਸਟਰਡ ਵਾਹਨ ਲਈ $200 ਦਾ ਜੁਰਮਾਨਾ ਅਤੇ ਡੀਮੈਰਿਟ ਪੁਆਇੰਟ ਮਿਲਦੇ ਹਨ, ਪਰ ਰੈੱਡ ਲਾਈਟ ਤੋੜਨ ਜਾਂ ਸੀਟ ਬੈਲਟ ਨਾ ਪਾਉਣ ਤੇ ਕੇਵਲ $150 ਦਾ ਜੁਰਮਾਨਾ ਅਤੇ ਕੋਈ ਡੀਮੈਰਿਟ ਪੁਆਇੰਟ ਨਹੀਂ ਹੈ। AA ਦੇ ਸਰਵੇ ਅਨੁਸਾਰ ਉਸ ਦੇ ਜ਼ਿਆਦਾਤਰ ਮੈਂਬਰਾਂ ਦਾ ਮੰਨਣਾ ਹੈ ਕਿ ਮੌਜੂਦਾ ਜੁਰਮਾਨੇ ਅਸਰਦਾਰ ਹੀ ਨਹੀਂ ਹਨ। ਅੱਧੇ ਤੋਂ ਘੱਟ ਲੋਕਾਂ ਨੇ ਕਿਹਾ ਹੈ ਕਿ ਇਹ ਜੁਰਮਾਨੇ ਤੇਜ਼ ਰਫ਼ਤਾਰ, ਨਸ਼ੇ ਵਿੱਚ ਡਰਾਈਵਿੰਗ ਜਾਂ ਮੋਬਾਈਲ ਵਰਗੀਆਂ ਆਮ ਉਲੰਘਣਾਵਾਂ ਨੂੰ ਰੋਕਦੇ ਹਨ। ਥਾਮਸਨ ਨੇ ਕਿਹਾ ਕਿ ਜ਼ਿਆਦਾਤਰ ਹੋਰ ਦੇਸ਼ਾਂ ਵਿੱਚ ਡਰਾਈਵਿੰਗ ਲਈ ਜੁਰਮਾਨੇ ਨਿਊਜ਼ੀਲੈਂਡ ਨਾਲੋਂ ਵੱਧ ਹਨ ਅਤੇ ਉੱਥੇ ਹਾਦਸਿਆਂ ਦੀ ਦਰ ਵੀ ਘੱਟ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਲੋਕਾਂ ਲਈ ਜੁਰਮਾਨੇ ਵਧਾਉਣ ਦੀ ਗੱਲ ਸੁਣਨ ਦਾ ਸਹੀ ਸਮਾਂ ਕਦੇ ਨਹੀਂ ਹੋਵੇਗਾ, ਪਰ ਦੇਸ਼ ਨੂੰ ਉਸ ਵੇਲੇ ਉੱਚੇ ਹਾਦਸੇ ਦਰਾਂ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ, ਜੋ ਸਿਹਤ ਪ੍ਰਣਾਲੀ ਤੇ ਵੀ ਬੋਝ ਪੈ ਸਕਦੀ ਹੈ। AA ਨੇ ਮੁੱਖ ਸਿਫਾਰਸ਼ਾਂ ਕੀਤੀਆਂ ਹਨ ਜੋ ਕੁਝ ਇਸ ਤਰ੍ਹਾਂ ਹਨ: ਜੁਰਮਾਨਿਆਂ ਨੂੰ ਮਹਿੰਗਾਈ ਅਨੁਸਾਰ ਵਧਾਇਆ ਜਾਵੇ, ਵੱਡੇ ਖਤਰਿਆਂ ਵਾਲੀਆਂ ਉਲੰਘਣਾਵਾਂ ਤੇ ਵੱਧ ਸਜ਼ਾਵਾਂ ਕੀਤੀਆਂ ਜਾਣ, ਡੀਮੈਰਿਟ ਪੁਆਇੰਟ ਪ੍ਰਣਾਲੀ ਦੀ ਸਮੀਖਿਆ ਕੀਤੀ ਜਾਵੇ, ਛੁੱਟੀਆਂ ਦੇ ਦਿਨਾਂ ਵਿੱਚ ਡੀਮੈਰਿਟ ਪੁਆਇੰਟ ਤੇ ਗੁਣਾ ਲਗਾਇਆ ਜਾਵੇ, ਵਿਕਲਪੀ ਸਜ਼ਾਵਾਂ ਜਿਵੇਂ ਕਿ ਗੁੱਡ ਬਿਹੇਵੀਅਰ ਬੌਂਡ ਦੀ ਸ਼ੁਰੂਆਤ ਹੋਵੇ, ਦੁਬਾਰਾ ਉਲੰਘਣਾ ਕਰਨ ਵਾਲਿਆਂ ਲਈ ਵੱਧ ਸਜ਼ਾ ਹੋਵੇ, ਪਹਿਲੀ ਵਾਰ ਨਸ਼ੇ ਵਿੱਚ ਡਰਾਈਵ ਕਰਨ ਵਾਲਿਆਂ ਲਈ ਅਲਕੋਹਲ ਇੰਟਰਲੌਕ ਦੀ ਸ਼ਰਤ ਹੋਵੇ, ਅਲਕੋਹਲ ਅਤੇ ਡਰੱਗ।